ਇਹ ਕਹਿਣਾ ਚਾਹੁੰਦਾ ਕਿ ਅੱਜ ਤੁਸੀਂ ਫਿਰ ਸੁਣਿਆ ਹੋਣਾ ਕਿ ਪੰਜਾਬ ਬੀਜੇਪੀ ਦੇ ਪ੍ਰਧਾਨ ਸਨੀਲ ਜਾਖੜ ਜੀ ਨੇ ਜਿਹੜਾ ਭਾਰਤ ਤੇ ਅਮਰੀਕਾ ਦੇ ਵਿੱਚ ਟ੍ਰੇਡ ਸਮਝੌਤਾ ਹੋਇਆ ਉਹਦੀਆਂ ਸਿਫਤਾਂ ਦੇ ਪੁੱਲ ਜੜੇ ਆ ਉਹ ਬਹੁਤ ਬੰਨੇ ਆ ਉਹਦੋਂ ਨਾ ਕਿਹਾ ਕਿ ਇਹ ਸਮਝੌਤਾ ਜਿਹੜਾ ਦੇਸ਼ ਦੀ ਤੇ ਪੰਜਾਬ ਦੀ ਕਿਸਾਨੀ ਦੇ ਹਿੱਤ ਵਿੱਚ ਹੈ ਅਸੀਂ ਪਿਛਲੇ ਕਈ ਦਿਨਾਂ ਤੋਂ ਬਾਅਦ-ਬਾਅ ਇਹ ਗੱਲ ਕਹਿ ਰਹੇ ਹਾਂ ਜਿਹੜੀ ਗੱਲ ਮੈਂ ਅੱਜ ਫੇਰ ਤੁਹਾਡੇ ਅੱਗੇ ਕਹਿਣੀ ਚਾਹੁੰਦਾ ਕਿ ਇਸ ਸਮਝੌਤੇ ਦਾ ਜ਼ਿਆਦਾਤਰ ਜਿਹੜੀ ਜਾਣਕਾਰੀ ਸਾਨੂੰ ਮਿਲੀ ਹੈ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦੇ ਜਿਹੜੇ ਟਵੀਟ ਆਏ ਅਮਰੀਕਾ ਦੀ ਐਗਰੀਕਲਚਰ ਸੈਕਟਰੀ ਜਿਹੜੀ ਹੈ ਉਹਦੇ ਟਵੀਟ ਆਏ ਬਹੁਤ ਸਾਰੇ ਖੇਤੀ ਮਾਲਾਂ ਦੇ ਬਹੁਤ ਸਾਰੇ ਆਰਥਿਕ ਮਾਧਾਂ ਦੇ ਦੇਸ਼ ਦੀਆਂ ਵੱਖ-ਵੱਖ ਵੱਡੀਆਂ ਖ਼ਬਰਾਂ ਦੇ ਚਾਰਟਿਕਲ ਛਪੇ ਕੋਥੋਂ ਸਾਨੂੰ ਇਹ ਜਾਣਕਾਰੀ ਮਿਲੀ ਹੈ ਪਰ ਕੀ ਹੋਇਆ ਅੱਜ ਤੱਕ ਨਾ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਲੋਕ ਸਭਾ ਦੇ ਅੰਦਰ ਰਾਜ ਸਭਾ ਦੇ ਅੰਦਰ ਨਾ ਕੋਈ ਪੀਸੀ ਕਰਕੇ ਅੱਜ ਤੱਕ ਇਹ ਨਹੀਂ ਦੱਸ ਸਕੇ ਕਿ ਇਹ ਸਮਝੌਤਾ ਕੀ ਉਹਦਾ ਡਰਾਫਟ ਕੀ ਹੈ ਇਹ ਸਮਝੌਤਾ ਕਿੰਨੇ ਕੀਤਾ ਸਾਡੇ ਦੇਸ਼ ਦੀ ਕਿਹੜੇ ਉਹ ਪੋਲੀਟੀਕਲ ਬੰਦੇ ਕਿਹੜੇ ਉਹ ਧਕਾਵੀ ਨੇ ਜਿਨ੍ਹਾਂ ਦੇ ਸਮਝੌਤੇ ਦੇ ਉੱਤੇ ਸਹਿਦ ਹੋਏ ਆ ਮੈਂ ਜਖੜ ਸਾਹਿਬ ਫੇਰ ਤੁਹਾਨੂੰ ਕਹਿਣ ਕਹਿਣ ਲੱਗਾ ਮੇਰੀ ਗੱਲ ਧਿਆਨ ਨਾਲ ਸੁਣਿਓ ਤੁਸੀਂ ਬੜਾ ਢੰਗ ਦੇ ਨਾਲ ਗੋਲ-ਬੋਲ ਗੱਲਾਂ ਕਰਦੇ ਹੋ ਮੈਂ ਬੜਾ ਸਿੱਧੇ ਸਾਦੇ ਢੰਗ ਦੇ ਨਾਲ ਤੁਹਾਨੂੰ ਮੈਂ ਇਹ ਪੁੱਛਣਾ ਚਾਹੁੰਦਾ ਕਹਿਣਾ ਚਾਹੁੰਦਾ ਕਿ ਜਦੋਂ ਅਮਰੀਕਾ ਦੀ ਸਰਕਾਰ ਦੇ ਉੱਤੇ ਟਰੰਪ ਸਾਹਿਬ ਕਾਬਜ਼ ਨਹੀਂ ਸੀਗੇ ਉਸ ਸਮੇਂ ਜਿਹੜਾ ਟੈਕਸ ਸੀਗਾ 2.8% ਸੀਗਾ ਸਾਡੀਆਂ ਵਸਤਾ ਦੇ ਉੱਤੇ ਜਿਹੜਾ ਲੱਗਦਾ ਸੀ ਅਮਰੀਕਾ ਦੇ ਵਿੱਚ ਅਸਾਧ ਦੇ ਦੋ મોદી ਸਾਹਿਬ ਉੱਥੇ ਗਏ ਇਸ ਵਾਰ 트ੰਪ ਸਰਕਾਰ ਜਦੋਂ ਕਹਿੰਦੇ ਆਂ ਟ੍ਰੰਪ ਨੂੰ ਰਾਸ਼ਟਰਪਤੀ ਬਣਾਓ ਤੇ ਟ੍ਰੰਪ ਨੇ ਉਸ ਤੋਂ ਬਾਅਦ ਫਿਰ ਜਿਹੜਾ ਚੁੱਕ ਕੇ ਸਿੱਧਾ 50% ਕਰਤਾ ਅਸੀਂ ਕਿੰਨਾ ਟੈਲ ਲਾਉਂਦੇ ਸੀਗੇ ਅਸੀਂ 7.7% ਲਾਉਂਦੇ ਸੀਗੇ ਸਾਬਾ ਦਾ ਪਾ ਪਿਆ ਜਿਹੜੀ ਹੁਣ ਡੀਲ ਹੋਈ ਐ ਇਹ ਜਿੰਨੂੰ ਤੁਸੀਂ ਆਪਣੀ ਪ੍ਰਾਪਤੀ ਦੱਸਦੇ ਹੋ ਉਹ 트ੰਪ ਦੇ ਟੈਲ ਸਪਟਾ ਕੇ 18% ਕਰਤਾ ਹਾਂ ਉਹ ਤੁਸੀਂ ਤੁਸੀਂ ਸਾਡਾ ਅਮਰੀਕਾ ਦੇ ਬੋਸਟਾ ਦੇ ਉੱਤੇ 7.7% ਤੋਂ ਘਟਾ ਕੇ 0% ਕਰਤਾ ਜਖੜ ਸਾਹਿਬ ਮੈਨੂੰ ਸਿੱਧਾ ਸਦਾ ਜਵਾਬ ਦਿਓ ਜਿਹੜਾ ਅਮਰੀਕਾ ਦਾ ਕਿਸਾਨ ਭਾਰਤ ਦੀ ਮੰਡੀ ਦੇ ਵਿੱਚ ਆਪਣੀ ਲਾਲ ਜਵਾਬ ਦਾ ਦੂਜੇ ਪ੍ਰੋਡਕਟ ਵੇਚੂਗਾ ਉੱਤੇ ਕੋਈ ਟੈਕਸ ਨਹੀਂ ਲੱਗੂ ਜਿਹੜਾ ਇੰਡੀਆ ਦਾ ਕਿਸਾਨ ਪੰਜਾਬ ਦਾ ਕਿਸਾਨ ਜੇ ਆਪਣੀ ਕੋ ਵਸਤੂ ਆਪਣੀ ਕੋ ਫਸਲ ਅਮਰੀਕਾ ਦੀ ਮੰਡੀ ਦੇ ਵਿੱਚ ਵੇਚਣਾ ਚਾਹੁੰਦਾ ਤਾਂ ਉਹਦੇ ਤੇ 18% ਲੱਗੂਗਾ ਪਹਿਲਾਂ ਤਾਂ ਪੰਜਾਬ ਦੇ ਕਿਸਾਨਾਂ ਨੂੰ ਦੇਖ ਦੇ ਕਿਸਾਨਾਂ ਨੂੰ ਸਮਝਾਓ ਕਿ ਇਹ ਸਮਝੌਤਾ ਕਿੱਦਾਂ ਦੇਜੇ ਤ ਵਿੱਚ ਹੈ ਕਿ ਉਹ ਸਾਡੇ ਕੋ 18% ਲੈ ਰਿਹਾ ਅਸੀਂ 0% ਤੇ ਉਹਨਾਂ ਲਈ ਦਰਵਾਜ਼ੇ ਖੋਲਤੇ ਆ ਕਿੰਨਾ ਅੰਤਰ ਹੈ ਕਿੰਨਾ ਤੁਸੀਂ ਝੂਠ ਬੋਲ ਰਹੇ ਹੋ ਦੇਖਦੇ ਲੋਕਾਂ ਦੇ ਨਾਲ ਪੰਜਾਬ ਦੇ ਲੋਕਾਂ ਦੇ ਨਾਲ ਪੰਜਾਬ ਦੇ ਕਿਸਾਨਾਂ ਦੇ ਨਾਲ ਤੁਸੀਂ ਕਹਿੰਦੇ ਕਿਸਾਨ ਜਥੇਬੰਦੀਆਂ ਜੀ ਉਹ ਮਤਲਬ ਸੰਘਰਸ਼ ਕਰਨ ਲੱਗੀਆਂ ਜੀ ਕੀ ਗੱਲ ਜੀ ਇਕੱਲੇ ਕਿਸਾਨ ਨਹੀਂ ਇਹ ਤਾਂ ਜਾਖੜ ਸਾਹਿਬ ਇਦਾਂ ਦਾ ਸਮਝੌਤਾ ਪੂਰੇ ਦੇਸ਼ ਵਾਸੀਆਂ ਨੂੰ ਮੋਦੀ ਦੇ ਖਿਲਾਫ ਉੱਠਣਾ ਪਊਗਾ ਪੂਰੇ ਦੇਸ਼ ਵਾਸੀਆਂ ਨੂੰ ਭਾਜਪਾ ਦੇ ਖਿਲਾਫ ਉੱਠਣਾ ਪਊਗਾ ਸਰੇ ਇਹ ਕਿੱਦਾਂ ਲੱਗਦਾ ਬਸ ਮੇਰਾ ਮੇਰਾ ਤਾਂ ਤੁਹਾਨੂੰ ਜਵਾਬ ਇਹ ਆ ਕਿ ਤੁਸੀਂ ਇਹ ਦੱਸੋਗੇ 0% ਕਿਉਂ ਲਾ ਰਹੇ ਹੋ ਮੈਨੂੰ ਇਹ ਦੱਸੋ ਤੁਸੀਂ 0% ਜਿਹੜਾ ਟੈਪ ਹੈ ਤੁਸੀਂ ਅਮਰੀਕਾ ਦੀ ਅਵਸਥਾ ਤੇ ਕਿਹੜੀ ਗੱਲ ਕੀਤਾ ਕਿਉਂ ਕੀਤਾ ਹਾਈ ਬਲੱਡ ਬੀ ਦੇ ਨਾਲ ਉਹਨਾਂ ਤੇ ਲਾਲ ਜਵਾਰ ਆ ਰਹੀ ਹੈ ਉਹਨਾਂ ਦੀ ਜਕਰ ਸਾਹਿਬ ਆਪਾਂ ਕਿਹੜੀ ਜਵਾਬ ਜੂਸ ਕਰਦੇ ਆ ਕੈਟਲ ਫੀਡ ਪ੍ਰੋਟੀਨ ਫੀਡ ਖਾਂਦੇ ਵਿੱਚ ਆਪਾਂ ਮੱਕੀ ਦਾ ਆਟਾ ਖਾਂਦੇ ਆ ਸਾਡੀ ਚਿੱਟੀ ਮੱਕੀ ਆ ਇੰਡੀਆ ਦੇ ਵਿੱਚ ਬਾਜਰਾ ਜਿਹੜਾ ਕੈਟਰ ਫੀਡ ਦੇ ਵਿੱਚ ਪੈਂਦਾ ਪਲੋਟਰੀ ਫੀਡ ਦੇ ਵਿੱਚ ਪੈਂਦਾ ਸੱਤ ਪੂਰੀ ਦੁਨੀਆ ਦੀ ਜਿੰਨੀ ਲਾਲ ਜਵਾਲ ਪੈਦਾ ਹੁੰਦੀ ਹੈ ਕੱਲੇ ਅਮਰੀਕਾ ਕੋ 75% ਆ ਕੱਲੇ ਅਮਰੀਕਾ ਦੇ ਕੋਲ ਔਰ 15 ਦੇ ਟਨ ਸਮੁੰਦਰੀ ਜਹਾਜ਼ ਭਰ ਕੇ ਇੱਥੇ ਆ ਜਾਣਗੇ ਸਾਡੀ ਵਾਈਟ ਜਵਾਲ ਜਿਹੜੀ ਪੰਜਾਬ ਦੇ ਵਿੱਚ ਚੁਪੀ ਦੇ ਵਿੱਚ ਕarnataka ਚ ਬੜੀ ਹੁੰਦੀ ਹੈ ਮਹਾਰਾਸ਼ਟਰਾਂ ਚ ਬੜੀ ਹੁੰਦੀ ਹੈ ਸਤਿ ਸ੍ਰੀ ਅਕਾਲਈ ਕਈ ਦੇਸ਼ ਦੇ ਸੂਬਿਆਂ ਦੇ ਵਿੱਚ ਜਿਹੜੀ ਜਵਾਦ ਹੁੰਦੀ ਹੈ ਮਿੱਟੀ ਹੋ ਜੂਗੀ ਜਾਖੜ ਸਾਹਿਬ ਮਿੱਟੀ ਸੋਚ ਕੇ ਸੋਚ ਕੇ ਗੱਲ ਕਰੋ ਇਹ ਸਮਝੌਤਾ ਜਿਹਨੂੰ ਤੁਸੀਂ ਰਨਵੇ ਕਹਿ ਰਹੇ ਹੋ ਜਿਹਨੂੰ ਤੁਸੀਂ ਕਹਿ ਰਹੇ ਹੋ ਕਿ ਅਮਰੀਕਾ ਰਨਵੇ ਆ ਇਸ ਦੇਸ਼ ਦੇ ਵਾਸਤੇ ਜਾਖੜ ਸਾਹਿਬ ਦੱਸ ਸਕਦੇ ਹੋ ਜਿੱਥੇ ਜਿੱਥੇ ਅੱਜ ਤੱਕ ਅਮਰੀਕਾ ਗਿਆ ਉਹਨਾਂ ਦੇਸ਼ਾਂ ਦੇ ਕੀ ਹਾਲਤ ਹੈ ਅੱਜ ਤੁਸੀਂ ਉਹਨਾਂ ਦੀ ਮੰਡੀ ਕੋਲਤੀ ਐਗਰੀਕਲਚਰ ਪ੍ਰੋਡਕਟ ਸ਼ਬਦ ਉੱਤੇ ਜਾਖੜ ਸਾਹਿਬ ਜੇ ਤੁਸੀਂ ਉਹ ਵਕਾਲਤ ਕਰ ਰਹੇ ਹੋ ਉਹਦਾ ਡਰਾਫਟ ਜਿਹੜਾ ਉਹ ਪੰਜਾਬ ਦੇ ਕਿਸਾਨਾਂ ਨੂੰ ਦਿਓ ਪੰਜਾਬ ਦੇ ਕਿਸਾਨਾਂ ਦੇ ਗਾੜੀ ਰੱਖੋ ਪੰਜਾਬ ਦੇ ਕਿਸਾਨਾਂ ਨੂੰ ਪਤਾ ਲੱਗੇ ਡਰਾਫਟ ਦੇ ਵਿੱਚ ਕੀ ਲਿਖਿਆ ਡਰਾਫਟ ਦੇ ਉੱਤੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਸਹਾਈ ਨੇ ਵਿਦੇਸ਼ ਮੰਤਰੀ ਦੇ ਸਹਾਈ ਨੇ ਐਗਰੀਕਲਚਰ ਮੰਤਰੀ ਦੇ ਸਹਾਈ ਨੇ ਕਿਹਦੇ ਸਹਾਈ ਨੇ ਐਗਰੀਕਲਚਰ ਪ੍ਰੋਡਕਟ ਸ਼ਬਦ ਜਿਹੜਾ ਸਰ ਇਹਦੇ ਪਿੱਛੇ ਬਹੁਤ ਵੱਡਾ ਪਰਦਾ ਪਾਇਆ ਪਿਆ ਬੀਜੇਪੀ ਦੇ ਅੱਜ ਕੱਲੀ ਜਿਹੜੀ ਲਾਲ ਜਵਾਬ ਆ ਕੱਲ ਤੱਕ ਐਗਰੀਕਲਚਰ ਦੇ ਬਹੁਤ ਸਾਰੇ ਪ੍ਰੋਡਕਟ ਆਉਣਗੇ ਜਾਖੜ ਸਾਹਿਬ ਲੋਕਾਂ ਨੂੰ ਬੇਕੂਫ ਨਾ ਬਣਾਓ ਚੇਤਾ ਰੱਖੋ ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀ ਤੇ ਸੁਖਬੀਰ ਬਾਦਲ ਹੱਦ ਸੇ ਬਦਲ ਸਜਾਦ ਪ੍ਰਕਾਸ਼ ਸਿੰਘ ਬਾਦਲ ਉਹ ਲੋਕ ਕਹਿੰਦੇ ਸੀਗੇ ਕਿ ਇਹ ਬਿੱਲ ਬਹੁਤ ਟੌਪ ਦੇ ਆ ਜੀ ਇਹ ਤਾਂ ਬਿਲ ਕਿਸਾਨਾਂ ਦੇ ਹੱਥ ਦੇ ਵਿੱਚ ਹੈ ਜਦ ਤੱਕ ਤੁਸੀਂ ਕਹਿ ਰਹੇ ਹੋ ਫਿਰ ਕੀ ਬਣਨੀ ਜਦੋਂ ਲੋਕਾਂ ਦਾ ਰੋਹ ਵੇਖਿਆ ਜਦੋਂ ਲੋਕ ਛੜਕਾ ਤੇ ਆਏ ਫਿਰ ਅਸਤੀਫਾ ਦੇ ਕੇ ਕੈਬਨਟ ਚੋਂ ਬਾਹਰ ਆਉਣਾ ਪਿਆ ਕਾਲੀ ਦਲ ਦੀ ਕਿਹੜੀ ਪੀਛੇ ਨੇ ਅੱਜ ਤੱਕ ਮੈਨੂੰ ਇਹਦਾ ਡਰ ਲੱਗਦਾ ਕਿ ਤੁਹਾਨੂੰ ਵੀ ਤੁਹਾਨੂੰ ਵੀ ਇਸ ਸਥਿਤੀ ਦਾ ਸਾਹਮਣਾ ਕਰਨਾ ਪੈ ਜਾਏ ਬਹੁਤ ਖਤਰਨਾਕ ਡੀਲ ਹੈ ਮੋਦੀ ਨੇ ਤੁਹਾਡੇ ਪ੍ਰਧਾਨ ਮੰਤਰੀ ਨੇ ਸਾਡੇ ਵੀ ਪ੍ਰਧਾਨ ਮੰਤਰੀ ਆ ਉਹਨਾਂ ਨੇ ਇਸ ਦੇਸ਼ ਨੂੰ ਅਮਰੀਕਾ ਦੇ ਅੱਗੇ ਗਹਿਣਾ ਰੱਖਦਾ ਜਾਖੜ ਸਾਹਿਬ ਮਾਰ ਦਿੱਤਾ ਦੇਸ਼ ਦਾ ਕਿਸਾਨ ਇੰਨਾ ਬਾਲ 0% ਟੈਕਸ ਯਾਰ ਜਾਖੜ ਸਾਹਿਬ ਦੱਸੋ ਤੁਸੀਂ ਪੜ੍ਹੇ ਲਿਖੇ ਬੰਦੇ ਹੋ ਸਾਡੀਆਂ ਚੀਜ਼ਾਂ ਦੇ 18 62 ਉਹਨਾਂ ਦੇ 0% ਤੁਸੀਂ ਕਿੱਦਾਂ ਕਹਿੰਦੇ ਹੋ ਸਮਝਾਉਂਦਾ ਦੇਸ਼ ਦੇ ਹਿੱਤ ਵਿੱਚ ਸਮਝਾਓ ਕਿੱਦਾਂ ਦੇ ਹਿੱਤ ਵਿੱਚ ਤੁਸੀਂ ਦੇਖਦੇ ਹੋ ਹਿੱਤ ਵਿੱਚ ਤੇ ਯਾਰ ਤੁਸੀਂ 0% ਟੈਲ ਲਾ ਕੇ ਖੋਲਦਾ ਸਦਾ ਕੁਝ ਕਹਿ ਲਾਓ ਜੋ ਤੁਹਾਡੇ ਕੋਲ ਹੈਗਾ ਵਿੱਚੋਂ ਤੁਹਾਡੇ ਕੋਲ ਕੋਈ ਟ੍ਰੈਕਸ ਨਹੀਂ ਤੁਸੀਂ ਦਲੀਲ ਦਿੰਦੇ ਹੋ ਕਿ ਐਪਲ ਜਿਹੜਾ ਜੀ ਦੇਖੋ ਕਿੱਥੋਂ ਕਿੱਥੋਂ ਆਵਿਆ ਜੀ ਤੇ ਸਾਡ ਜਿੱਦ ਨੇ ਐਪਲ ਆ ਗਏ ਅਮਰੀਕਾ ਤੋਂ ਤੁਹਾਡਾ ਸਿਮਲੇ ਵਾਲਾ ਹਮਾਚਲਾ ਵਾਲਾ ਜੰਮੂ ਕਸ਼ਮੀਰ ਵਾਲਾ ਐਪਲ ਵਾਲਾ ਕਿਸਾਨ ਕਿੱਥੇ ਜਾਊਗਾ ਦੱਸੋ ਜੀ ਹਾਂ ਜੇ ਅੱਜ ਵੀ ਉਹਨੂੰ ਪੂਰਾ ਰੇਟ ਨਹੀਂ ਮਿਲਦਾ ਕਈ ਵਾਰ ਇਸੇ ਕਰਕੇ ਨਹੀਂ ਮਿਲਦਾ ਕਿ ਬਾਅਦ ਵਿੱਚ ਦੇਸ਼ਾ ਜੋ ਐਪਲ ਆ ਦਿੰਦਾ ਤੇ ਜਦੋਂ ਅਮਰੀਕਾ ਤੋਂ ਆ ਗਿਆ ਸਤ ਜੀ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਅਮਰੀਕਾ ਦੇ ਵਿੱਚ ਐਡੇ ਐਡੇ ਵੱਡੇ ਫਾਰਮ ਨੇ ਕਿ 100 100 ਮੀਲ ਲੰਬੇ ਬਦਾਮਾਂ ਦੇ ਤੇ ਸੌਗੀ ਦੇ ਬਾਗ ਆ ਲੋਕਾਂ ਦੇ ਤੁਸੀਂ ਕਹਿੰਦੇ ਹੋ ਆ ਸੌਗੀ ਉਤੋਂ ਉਤੋਂ ਜੀਦੋ ਪਰਸੈਂਟ ਕਰਤਾ ਸਰ ਜਿਹੜਾ ਕਸ਼ਮੀਰ ਦਾ ਅਖਰੋਟ ਆ ਬਦਾਮ ਆ ਸੌਗੀ ਆ ਉਹ ਕਿੱਥੇ ਜਾਊਗੀ ਕਿਉਂ ਪਰਦਾ ਪਾਈ ਜਾਂਦੇ ਹੋ ਡਾਕਟਰ ਸਾਹਿਬ ਮੈਨੂੰ ਤੁਹਾਡੇ ਤੋਂ ਆਖਦੀ ਪਾ ਮੈਂ ਤੁਹਾਡੀ ਹਰ ਗੱਲ ਦਾ ਉਹ ਜਵਾਬ ਦੇ ਆ ਕਰੂੰਗਾ ਕਿਉਂਕਿ ਮੈਨੂੰ ਪਤਾ ਹੈ ਕਿ ਤੁਸੀਂ ਪਹਿਲਾਂ ਕਾਂਗਰਸ ਦੇ ਬਹੁਤ ਵੱਡੇ ਬਲਾਦੇ ਸੀਗੇ ਤੁਹਾਡੇ ਵੱਡੇ-ਵਡੇਰਿਆਂ ਦੇ ਤੁਸੀਂ ਇੰਦਰ ਗਾਂਧੀ ਤੋਂ ਲੈ ਕੇ ਜੀਵ ਗਾਂਧੀ ਤੱਕ ਸੋਨੀਆ ਗਾਂਧੀ ਤੱਕ ਰਾ ਲਗਾਂਦੀ ਤੱਕ ਉਹਨਾਂ ਦੀ ਚੱਕਰੀ ਕਰਦੇ ਰਹੇ ਉਹਨਾਂ ਦੇ ਹੱਕ 'ਚ ਬੋਲਦੇ ਰਹੋ ਹੋਰ ਤੁਹਾਨੂੰ ਚਾਹ ਚੜਿਆ ਮੋਦੀ ਦਾ ਹੋਰ ਤੁਸੀਂ ਭਾਜਪਾ ਜੋ ਹੁਣ ਮੋਦੀ ਦੇਸ਼ ਦੇ ਨਾਲ ਜਿਹੜੀ ਗਦਾਰੀ ਕਰ ਰਿਹਾ ਜਾਕਰ ਸਾਹਿਬ ਉਹ ਤੁਸੀਂ ਹੁਣ ਕੰਮ ਕਰ ਰਹੇ ਹੋ ਇਸ ਕਰਕੇ ਮੈਂ ਤੁਹਾਨੂੰ ਕਹੂੰਗਾ ਕਿ ਉਹ ਡਰਾਫਟ ਉਹ ਲਓ ਉਹ ਲੋਕਾਂ ਨੂੰ ਦਿਖਾਓ ਜੇ ਤੁਸੀਂ ਉਹ ਡਰਾਫਟ ਪੜਿਆ ਸਾਨੂੰ ਵੀ ਭੇਜੋ ਪੰਜਾਬ ਦੇ ਕਿਸਾਨਾਂ ਨੂੰ ਭੇਜੋ ਕਿਸਾਨਾਂ ਨੂੰ ਪਤਾ ਲੱਗੇ ਕਿ ਉਹਨਾਂ ਦਾ ਕੀ ਧੋਖੇबाजी ਕਰਦੀ ਹੈ ਕੇਂਦਰ ਸਰਕਾਰ ਇਹ ਤਾਂ ਸਿੱਧਾ ਸਿੱਧਾ ਜਾਂ ਇੱਕ ਫਾਰਮੂਲਾ ਸਾਹਿਬ ਉਹਨਾਂ ਲਈ 0% ਉਹਨਾਂ ਦਾ ਕਿਸਾਨ ਮੰਡੀ ਚ ਮਾਲ ਲਿਆਵੇ ਮਿੱਤੂ ਜਾਖੜ ਸਾਹਿਬ ਜਵਾਬ ਦਿਓ ਉਹਨਾਂ ਨੂੰ ਕੋਈ ਟੈਕਸ ਨਹੀਂ ਸਾਡਾ ਕਿਸਾਨ ਉਥੋਂ ਦੀ ਮੰਡੀ ਚ ਮਾਲ ਖਰੇ 18% ਟੈਕਸ ਆ ਇਹ ਕਿਹੜਾ ਸਮਝੌਤਾ ਜੀ ਇਹ ਦੇਖ ਦੇ ਨਾਲ ਗਦਾਦੀ ਨਹੀਂ ਕੀਤੀ ਤੁਸੀਂ ਇਹ ਦੇਖੇ ਕਿਸਾਨਾਂ ਨਾਲ ਗਦਾਦੀ ਨਹੀਂ ਕੀਤੀ ਜਿਹੜਾ ਤੁਸੀਂ ਤੇਲ ਦਾ ਸਮਝੌਤਾ ਕਰ ਰਹੇ ਹੋ ਰਸ਼ੀਆ ਨੂੰ ਤੋੜ ਕੇ ਕਿੱਦਾਂ ਦਾ ਕਿਦਾਂ ਬਾਈਓਲਾ ਤੋਂ ਕਿੱਦਾਂ ਦਾ ਕਿਦਾਂ ਤੇਲ ਆਉਣਾ ਉਹ ਕੀ ਭਾਵੇਂ ਕਿੜੀਆ ਕਿੱਦਾਂ ਮਗਾਈ ਹੋਣੀ ਆ ਸੋ ਮੈਂ ਤੁਹਾਨੂੰ ਜਾਖੜ ਸਾਹਿਬ ਕਹਿਣਾ ਚਾਹੁੰਦਾ ਕਿ ਤੁਸੀਂ ਬੀਜੇਪੀ ਦੇ ਪ੍ਰਧਾਨ ਜੇ ਪੰਜਾਬ ਦੇ ਪੰਜਾਬ ਖੇਤੀ ਪ੍ਰਧਾਨ ਸੂਬਾ ਆ ਸਾਰਾ ਪੰਜਾਬ ਦੇ ਕਿਸਾਨਾਂ ਦਾ ਧੋਖਾ ਨਾ ਕਰੋ ਪਹਿਲਾਂ ਕਾਂਦੀਦਲ ਨੇ ਕੀਤਾ ਸੀਗਾ ਫੇਰ ਕੀ ਬਣਿਆ ਉਹਨਾਂ ਦਾ ਤੁਹਾਡੇ ਸਾਹਮਣੇ ਆ ਨਾ ਅੱਜ ਤੁਹਾਨੂੰ ਪੰਜਾਬ ਦੇ ਕਿਸਾਨਾਂ ਦੇ ਨਾਲ ਦੇਖ ਦੇ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ ਕਿਉਂਕਿ ਖੇਤੀਬਾੜੀ ਸੂਬਾ ਹੈ ਤੁਸੀਂ ਖੜਦੇ ਵੀ ਜਾਏ ਬੜੀਆਂ ਗੋਲ ਮੋਲ ਗੱਲਾਂ ਕਰਦੇ ਹੋ ਇਹ ਸਮਝੌਤਾ ਬਹੁਤ ਅੱਛਾ ਜੀ ਇਹ ਐਦਾਂ ਜੀ ਸਾਧੂ ਰਣਵੇ ਸਕਾਉਂਦੇ ਹੋ ਤੁਸੀਂ ਅਮਰੀਕਾ ਦੇ ਜਿਹੜੇ ਜਿਹੜੇ ਦੇਸ਼ ਦੇ ਵਿੱਚ ਅੱਜ ਤੱਕ ਰਣਵੇ ਬੜਾ ਇੱਕਦੇ ਉਹ ਉੱਜੜ ਗਏ ਸਾਡੇ ਕਬਜ਼ਾ ਕਰਕੇ ਬਹਿ ਗਏ ਹੋ ਬਾਤ ਤਾਂ ਕਹਿ ਰਹੇ ਹੋ ਕਿ ਜੇ ਉਹਨਾਂ ਦੇ ਢੀਲ ਬੜੀਆ ਸਾਡਾ ਉਹਦਾ ਪ੍ਰਧਾਨ ਪ੍ਰਧਾਨ ਮੰਤਰੀ ਜਿਹੜਾ ਜੇ ਉਹਨਾਂ ਨੇ ਸਾਈਨ ਕੀਤੇ ਆ ਉਹਨਾਂ ਨੇ ਕੋਈ ਸੌਦੇ ਦਾ ਸਾਈਨ ਕੀਤੇ ਆ ਸਰ ਮੇਰਾ ਤਾਂ ਉਹਨੂੰ ਚੈਲੰਜ ਆ ਕਿ ਲਿਓ ਡਰਾਫਟੋ ਐਗਰੀਕਲਚਰ ਪ੍ਰੋਡਕਟ ਦੇ ਪਿੱਛੇ ਕੀ ਕੀ ਲੁਕਿਆ ਉਹ ਪ੍ਰੋਡਕਟ ਲੈ ਆਓ ਉਹ ਡਰਾਫਟ ਲੈ ਕੇ ਆਓ ਜਾਕਰ ਸਾਹਿਬ ਸਾਨੂੰ ਉਪਾਰ ਕਹਿੰਦੇ ਹੋ ਕਾਂਗਰਸ ਨੂੰ ਉਪਾਰ ਕਹਿੰਦੇ ਹੋ ਇਹ ਜਿਹੜੀਆਂ ਤੁਸੀਂ ਬੜਾਈਆਂ ਕੀਤੀਆਂ ਨਾ ਇਹ ਦੇਖ ਦੇ ਕਿਸਾਨਾਂ ਨੇ ਪੜਾਈਆਂ ਬਹੁਤ ਵੇਖੀ ਹੋਏ ਇਹ ਤੁਸੀਂ ਅੱਗੇ ਵੀ ਤੁਹਾਡਾ ਪ੍ਰਧਾਨ ਮੰਤਰੀ ਦਾ ਤੁਹਾਡੇ ਪੰਜ ਛੇ ਮਨਿਸਟਰ ਉਹ ਨਹੀਂ ਕਹਿੰਦੇ ਹੁੰਦੇ ਸੀ ਕਿ ਇਹ ਕાય ਕਾਨੂੰਨ ਜਿਹੜੇ ਆ ਜੀ ਕਿਸਾਨਾਂ ਦੇ ਹਿੱਤ ਦੇ ਵਿੱਚ ਨਹੀਂ ਜੀ ਇਹ ਕਿਸਾਨਾਂ ਦਾ ਇਦਾਂ ਹੋ ਜੂਗਾ ਜੀ ਕਿਸਾਨਾਂ ਦਾ ਕੀ ਸੀ ਜੀ ਉਹ ਬਾਨੀਆਂ ਦਾਦੀਆਂ ਦੇ ਹੱਕ ਚ ਕਾਨੂੰਨ ਬਣਾਉਂ ਡੇ ਸੀਗੇ ਜਦੋਂ ਬਦਲੋ ਹੋਇਆ ਜਦੋਂ ਛੜਕਾ ਕੇ ਦਿੱਤਿਆਂ ਫੇਰ ਉਹ ਵਾਪਸ ਵੀ ਲੈ ਸਰ ਸਾਲੀਬਾ ਸਾਹਿਬ ਸਮਝੌਤਾ ਹੋ ਗਿਆ ਜੀ ਮੇਰਾ ਬਿਆਸ ਨੂੰ ਕੀ ਰਾਜਪਾਲ ਸਾਹਿਬ ਸੁਖੀ ਬਾਦਲ ਹੋਣੀ ਇੱਕੋ ਰੈਲੀ ਦੇ ਵਿੱਚ